ਭਰਾਵੋ, ਸਾਡੇ ਇਹ ਤਿੰਨ ਸ਼ਹੀਦ ਅੰਗਰੇਜ਼ੀ ਸਾਮਰਾਜ ਨਾਲ, ਉਹਦੇ ਪ੍ਰਬੰਧ ਨਾਲ ਟੱਕਰਾਂ 'ਚ ਸ਼ਹੀਦ ਹੋਏ ਨੇ। ਜਦੋਂ ਇਹ ਤਿੰਨ ਸ਼ਹੀਦਾਂ ਦਾ ਨਾਂ ਆਉਂਦਾ ਤਾਂ ਭਗਤ ਸਿੰਘ ਦਾ ਨਾਂ ਸਿਖਰ ਤੇ ਕਿਉਂ ਆਉਂਦਾ? ਜਿਹੜੇ ਸਾਡੇ ਹਾਕਮ ਨੇ, ਉਹਨਾਂ ਨੇ ਭਗਤ ਸਿੰਘ ਦੇ ਹੱਥ ਦੇ ਵਿੱਚ ਪਿਸਤੌਲ ਫੜਾਇਆ ਹੋਇਆ। ਸਾਡੇ ਨੌਜਵਾਨ ਹਿੱਸੇ ਨੂੰ ਇਹ ਗੱਲ ਪਸੰਦ ਹੈ ਕਿ ਭਗਤ ਸਿੰਘ ਬਹੁਤ ਸੂਰਮਾ ਸੀ, ਦਲੇਰ ਸੀ, ਉਹਦੇ ਕੋਲੇ ਪਿਸਤੌਲ ਸੀ, ਉਹਨੇ ਅੰਗਰੇਜ਼ੀ ਸਾਮਰਾਜ ਦੇ ਉਸ ਬੰਦੇ ਨੂੰ ਫੁੰਡਿਆ ਸੀ ਜਿਹਨੇ ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀਆਂ ਚਲਾ ਕੇ ਸਧਾਰਨ ਜਨਤਾ ਦਾ ਕਤਲੇਆਮ ਕੀਤਾ ਸੀ। ਉਹਨਾਂ ਉਹਨੇ ਜਿਹਨੇ ਸਾਈਮਨ ਕਮਿਸ਼ਨ ਦੇ ਵਿਰੋਧ 'ਚ ਲਾਲਾ ਲਾਜਪਤ ਰਾਏ ਦਾ ਲਾਠੀਆਂ ਮਾਰ ਕੇ ਕਤਲ ਕੀਤਾ ਸੀ, ਉਸ ਬੰਦੇ ਨੂੰ ਮਾਰਿਆ। ਇਸ ਕਰਕੇ ਉਹਨੂੰ ਸੂਰਮਾ ਦੇਖਦੇ ਹੋ। ਸਾਡੇ ਹਾਕਮਾਂ ਨੇ ਉਹਨੂੰ ਅੱਤਵਾਦੀ ਕਿਹਾ, ਭਾਰਤ ਦੇ ਹਾਕਮਾਂ ਨੇ। ਜਿਹੜੇ ਭਾਰਤ ਦੇ ਵਿੱਚ ਅੰਦੋਲਨ ਕਰ ਰਹੀ ਧਿਰ ਸੀ ਕਾਂਗਰਸ, ਉਹਨਾਂ ਨੇ ਵੀ ਅੰਗਰੇਜ਼ਾਂ ਦੀ ਹਾਂ 'ਚ ਹਾਂ ਮਿਲਾ ਕੇ ਉਹਨੂੰ ਅੱਤਵਾਦੀਆਂ ਕਿਹਾ, ਉਹ ਹਿੰਸਕ ਕਿਹਾ, ਹਿੰਸਾ ਕਰਨ ਵਾਲਾ ਕਿਹਾ। ਦੋ ਵਿਚਾਰਾਂ ਚੱਲੀਆਂ, ਦੋਨਾਂ ਵਿਚਾਰਾਂ ਦਾ ਇਹ ਇਸ਼ੂ ਸੀ ਕਿ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚੋਂ ਕੱਢਣਾ। ਇਸ ਗੱਲ ਤੇ ਸਾਰੇ ਲੋਕ ਇਕੱਠੇ ਸੀ ਜੀ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚ ਰਹਿਣ ਨਹੀਂ ਦੇਣਾ। ਪਰ ਰੌਲਾ ਇਹ ਸੀ ਵੀ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿਹੜੀ ਭਾਰਤ ਦੇ ਵਿੱਚ ਹਕੂਮਤ ਹੋਊਗੀ, ਉਹ ਕਿੰਨਾ ਲੋਕਾਂ ਦੀ ਹੋਊਗੀ ਤੇ ਉਹ ਕੀ ਕਰੂਗੀ ਗਾਂਹ ਵਾਸਤੇ, ਉਹਦੀ ਨੀਤੀ ਕੀ ਹੋਊ, ਉਹਦੀ ਪਾਲਿਸੀ ਕੀ ਹੋਊ, ਉਹ ਮਜ਼ਦੂਰਾਂ ਵਾਸਤੇ ਕੀ ਸੋਚਦੀ ਹੈ, ਉਹ ਕਿਸਾਨਾਂ ਵਾਸਤੇ ਕੀ ਸੋਚਦੀ ਹੈ, ਉਹ ਛੋਟੀ ਇੰਡਸਟਰੀ ਵਾਸਤੇ ਕੀ ਸੋਚਦੀ ਹੈ, ਦੁਕਾਨਦਾਰਾਂ ਵਾਸਤੇ ਕੀ ਸੋਚਦੀ ਹੈ, ਵਿਦਿਆਰਥੀਆਂ ਬਾਰੇ ਕੀ ਸੋਚਦੀ ਹੈ, ਔਰਤਾਂ ਬਾਰੇ ਉਹ ਕੀ ਸੋਚਦੀ ਹੈ। ਕੀ ਇਸ ਤਰ੍ਹਾਂ ਦਾ ਪ੍ਰਬੰਧ ਹੋਊਗਾ ਕਿ ਜਿੱਥੇ ਸਾਰੇ ਵਰਗ ਦੇ ਲੋਕ ਸੁਖੀ ਵਸਦੇ ਹੋਣ? ਭਗਤ ਸਿੰਘ ਹੋਰਾਂ ਦਾ ਇਨਕਲਾਬ ਦਾ ਨਾਰਾ ਤੇ ਸਾਮਰਾਜੀ ਮੁਰਦਾਬਾਦ ਦਾ ਨਾਰਾ ਇਹ ਸੀ ਕਿ ਕੀ ਇੱਥੇ ਬਰਾਬਰਤਾ ਦਾ ਸਮਾਜ ਹੋਊਗਾ?
ਇਹ ਜਦੋਂ ਗੱਲ ਸੀ ਜਿਹੜੀ ਗੋਲੀ ਉਹਨੇ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਕੱਢੀ ਹੈ ਰਿਵਾਲਵਰ ਦੇ ਵਿੱਚ। ਕਿਤਾਬਾਂ ਉਹਨੇ ਸੈਂਕੜੇ ਪੜ੍ਹੀਆਂ ਨੇ, ਪਰ ਕਿਤੇ ਇਹ ਜ਼ਿਕਰ ਕਿਉਂ ਨਹੀਂ ਹੁੰਦਾ ਕਿ ਭਗਤ ਸਿੰਘ ਫਿਲਾਸਫਰ ਵੀ ਸੀ? ਜੇ ਮੈਂ ਤੁਹਾਨੂੰ ਜਾਣਕਾਰੀ ਦੇਣੀ ਹੋਵੇ, ਭਗਤ ਸਿੰਘ ਬਹੁਤ ਹੀ ਸ਼ਰੀਫ ਨੌਜਵਾਨ ਸੀ, ਜਿਹੜਾ ਮਨੁੱਖਤਾ ਨੂੰ ਬਹੁਤ ਪਿਆਰ ਕਰਦਾ ਸੀ, ਜਿਹੜਾ ਗਰੀਬਾਂ ਨੂੰ ਗਲ ਨਾਲ ਲਾ ਲੈਂਦਾ ਸੀ, ਜਿਹਦੀ ਜ਼ਿੰਦਗੀ ਦਾ ਮਨੋਰਥ ਇਹ ਸੀ ਕਿ ਹੱਥਾਂ ਨਾਲ ਕੰਮ ਕਰਨ ਵਾਲੇ ਲੋਕ ਖੁਸ਼ਹਾਲ ਹੋਣ। ਇਹਦੀ ਖਾਤਰ ਉਹਨੇ ਕਿਤਾਬਾਂ ਵੀ ਪੜ੍ਹੀਆਂ, ਉਹਨੇ ਲਿਖਤਾਂ ਵੀ ਕੀਤੀਆਂ, ਉਹਨੇ ਦੱਸਿਆ ਵੀ ਇਹ ਪ੍ਰਬੰਧ ਕਿਵੇਂ ਚਲਾਇਆ ਜਾ ਸਕਦਾ। ਆਪਦੇ ਦੇਸ਼ ਦੇ ਖਾਸੇ ਨੂੰ ਤੇ ਹਾਲਤ ਨੂੰ ਪਛਾਣਿਆ ਉਹਨੇ। ਉਹਦੀ ਮਹੱਤਤਾ ਅੰਗਰੇਜ਼ੀ ਸਾਮਰਾਜ ਨੂੰ ਭੇਜਣ ਦੀ ਖਾਤਰ, ਇਥੋਂ ਵਿਦਾ ਕਰਨ ਦੀ ਖਾਤਰ, ਇਥੋਂ ਭਜਾਉਣ ਦੀ ਖਾਤਰ ਤਾਂ ਹਜ਼ਾਰਾਂ ਲੋਕ ਸ਼ਹੀਦ ਹੋਏ ਨੇ। ਇਹ ਇਕੱਲਾ ਸ਼ਹੀਦ ਨਹੀਂ ਹੋਇਆ, ਇਹਨੇ ਦਿਸ਼ਾ ਵੀ ਦਿੱਤੀ ਹੈ ਸਮਾਜ ਨੂੰ, ਲੈਣ ਵੀ ਦਿੱਤੀ ਹੈ, ਇਹਦੀ ਤਾਂ ਕਰਕੇ ਵਿਸ਼ੇਸ਼ ਜਗ੍ਹਾ ਹੈ। ਹੁਣ ਸ਼ਹੀਦ ਤਾਂ ਤਿੰਨ ਹੋਏ ਨੇ ਬਈ, ਇਹ ਇਕੱਠੇ ਫਾਂਸੀ ਚੜ੍ਹੇ ਆ। ਕਿਤਾਬਾਂ ਸਭ ਤੋਂ ਵੱਧ ਜੇਲ੍ਹ ਦੇ ਵਿੱਚ ਇਹਨੇ ਪੜ੍ਹੀਆਂ ਨੇ। ਸਿਰੇ ਦਾ ਸ਼ਰੀਫ ਹੈ, ਜਿਹੜਾ ਮਜ਼ਦੂਰ ਇਹਦੇ ਝਾੜੂ ਮਾਰਨ ਆਉਂਦਾ ਹੈ, ਉਹਨੂੰ ਪਹਿਲਾਂ ਕੋਠੜੀ ਸਾਫ਼ ਕਰਨ ਤੋਂ ਪਹਿਲਾਂ ਦੱਸਿਆ ਜਾਂਦਾ ਵੀ ਇਹ ਕੋਠੜੀ ਭਗਤ ਸਿੰਘ ਦੀ ਹੈ ਜਿਹੜੀ ਤੂੰ ਸਾਫ਼ ਕਰਦਾ। ਉਹ ਨਾਲੇ ਝਾੜੂ ਮਾਰੀ ਜਾਂਦਾ, ਨਾਲੇ ਕੰਬੀ ਜਾਂਦਾ ਵੀ ਯਾਰ ਏਡੇ ਵੱਡੇ ਦਹਿਸ਼ਤਗਰਦ ਦੀ ਕੋਠੜੀ, ਜਦੋਂ ਮੈਂ ਮੇਰੇ ਕਿਤੇ ਇੱਥੇ ਕੋਠੜੀ ਸਾਫ਼ ਕਰਦੇ ਕਰਦੇ ਨਾ ਕਿਤੇ ਆ ਜੇ, ਜਦੋਂ ਅੰਦਰ ਜਾਂਦਾ ਉਹਨੂੰ ਸਾਫ਼ ਕਰਨ ਉਹ ਡਰਦਾ, ਅੰਦਰ ਵੜਦਾ ਨਹੀਂ, ਇਹ ਭਗਤ ਸਿੰਘ ਦੀ ਕੋਠੜੀ ਜਾਣਾ। ਕਿਉਂਕਿ ਭਗਤ ਸਿੰਘ ਦੇ ਬਾਰੇ ਐਡਾ ਪ੍ਰਚਾਰ ਕੀਤਾ ਹੋਇਆ ਸੀ ਵੀ ਉਹ ਖੌਫ, ਉਹਦਾ ਬਹੁਤ ਹੀ ਖਤਰਨਾਕ ਬੰਦਾ ਹੈ। ਪਰ ਜਦੋਂ ਭਗਤ ਸਿੰਘ ਨੂੰ ਬੋਘੇ ਨੇ, ਜਿਹਨੂੰ ਭੱਗੀ ਕਹਿੰਦੇ ਆ, ਜਿਹਨੂੰ ਸਵੀਪਰ ਕਹਿੰਦੇ ਆ, ਜਿਹਨੂੰ ਝਾੜੂ ਮਾਰਨ ਵਾਲਾ ਬੰਦਾ ਕਹਿੰਦੇ ਆਪਾਂ, ਜਦੋਂ ਬੋਘੇ ਨੇ ਉਹਨੂੰ ਨੇੜਿਓਂ ਦੇਖਿਆ ਕਿ ਸਰਦਾਰਾ ਤੂੰ ਮੇਰੇ ਹੱਥਾਂ ਦੀ ਰੋਟੀ ਵੀ ਖਾ ਲੇਗਾ, ਸਰਦਾਰਾ ਮੈਨੂੰ ਤੇਰੀਆਂ ਮਿੱਠੀਆਂ ਗੱਲਾਂ ਕੀਰ ਲੈਂਦੀਆਂ ਨੇ, ਕਦੇ ਉਹ ਵੀ ਦਿਨ ਹੋਣਗੇ ਜਦੋਂ ਸਾਡੇ ਝਾੜੂ ਮਾਰਨ ਵਾਲਿਆਂ ਦੀ ਬੁੱਕਤ ਹੋਊਗੀ, ਕਦੇ ਸਰਦਾਰਾ ਉਹ ਵੀ ਦਿਨ ਹੋਣਗੇ ਕਿ ਇੱਥੇ ਧਨਾਢ ਤੇ ਗਰੀਬ ਬਰਾਬਰ ਖੜਿਆ ਕਰਨਗੇ। ਕਦੇ ਸਰਦਾਰਾ ਇਹੋ ਜਿਹਾ ਦਿਨ ਵੀ ਆਊਗਾ, ਇੱਥੇ ਰਾਜਾ ਨਹੀਂ ਰੰਕ ਵੱਡੇ ਹੋਣਗੇ, ਇੱਥੇ ਜਨਤਾ ਵੱਡੀ ਹੋਊ, ਰਾਜੇ ਹੇਠਾਂ ਹੋਣਗੇ। ਕਦੇ ਇਹੋ ਜਿਹਾ ਦਿਨ ਵੀ ਤੂੰ ਲਿਆ ਦੇਗਾ। ਆਹ ਉਹਦੀਆਂ ਭਗਤ ਸਿੰਘ ਦੀਆਂ ਲਾਈਨਾਂ ਇਹ ਕਹਿੰਦੀਆਂ ਨੇ ਕਿ ਇੱਥੇ ਇਸ ਤਰ੍ਹਾਂ ਦਾ ਸਮਾਜ ਸਿਰਜਣ ਦੀ ਲੋੜ ਹੈ ਕਿ ਧੱਕਾ ਕਿਸੇ ਨਾਲ ਵੀ ਨਾ ਹੋਵੇ। ਹੁਣ ਪੱਗਾਂ ਤੁਹਾਡੇ ਸਾਰਿਆਂ ਦੇ ਭਗਤ ਸਿੰਘ ਵਾਲੀਆਂ ਬੰਨੀਆਂ ਨੇ। ਤੁਸੀਂ ਜਦੋਂ ਭਗਤ ਸਿੰਘ ਦੀਆਂ ਪੱਗਾਂ ਤੇ ਚੁੰਨੀਆਂ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਇਹ ਵਿਚਾਰ ਤਾਂ ਹੋਣਾ ਚਾਹੀਦਾ ਹੈ ਵੀ ਯਾਰ ਅਸੀਂ ਕਿਸੇ ਨਾਲ ਠੱਗੀ ਤਾਂ ਨਹੀਂ ਮਾਰ ਰਹੇ, ਅਸੀਂ ਕਿਸੇ ਨੂੰ ਧੋਖਾ ਤਾਂ ਨਹੀਂ ਦੇ ਰਹੇ, ਅਸੀਂ ਭਗਤ ਸਿੰਘ ਨੂੰ ਧੋਖਾ ਤਾਂ ਨਹੀਂ ਦੇ ਰਹੇ। ਉਹ ਤਾਂ ਆਹ ਵਿਚਾਰ ਕਹਿੰਦਾ ਸੀ, ਅਸੀਂ ਕਿਹਦੀ ਸੇਵਾ ਕਰ ਦਈਏ, ਆ ਸਾਡੀ ਸਾਂਝ ਉੱਚਿਆਂ ਨਾਲ ਹੋਵੇ ਕਿ ਨੀਵਿਆਂ ਨਾਲ, ਅਸੀਂ ਨੀਵੇਂ ਵਾਲੇ ਪਾਸੇ ਖੜੀਏ ਕਿ ਉੱਚੇ ਵਾਲੇ ਪਾਸੇ ਖੜੀਏ, ਅਸੀਂ ਜ਼ਬਰ ਕਰਨ ਵਾਲੇ ਪਾਸੇ ਖੜੀਏ ਕਿ ਜ਼ਬਰ ਸਹਿਣ ਵਾਲੇ ਪਾਸੇ ਖੜੀਏ। ਇਹ ਤੁਹਾਡੇ ਵਾਸਤੇ ਬਹੁਤ ਵੱਡੇ ਸਵਾਲ ਖੜੇ। ਇਸ ਕਰਕੇ ਇਸ ਯੁੱਗ ਦੇ ਵਿੱਚ ਅਸੀਂ ਵਿਚਰ ਰਹੇ ਹਾਂ, ਹੁਣ ਵਿਚਾਰ ਆਪਾਂ ਇੱਥੇ ਬੈਠੇ ਹਾਂ ਤੇ ਐਸੇ ਪੱਗ ਦੇ ਵਿੱਚ ਇੱਕ ਸਰਕਾਰ ਬੈਠੀ ਹੈ। ਅੱਜ ਦੇ ਦਿਨ ਸਰਕਾਰ ਨੇ ਵੀ ਜਾ ਕੇ ਫੁੱਲ ਮਾਲ ਮਾਲਾਂ ਪਾਈਆਂ ਨੇ ਭਗਤ ਸਿੰਘ ਹੋਰਾਂ ਦੇ ਗਲਾਂ 'ਚ, ਨਾਰੇ ਮਾਰੇ ਹੋਣੇ, ਹੁਸੈਨੀ ਵਾਲੇ ਗਏ ਹੋਣਗੇ ਅੱਜ ਉਹ। ਆਪਾਂ ਇੱਥੇ ਦਿਨ ਮਨਾ ਰਹੇ, ਪਰ ਉਹ ਕਹਿਣੀ ਤੇ ਕਰਨੀ ਵਿੱਚ ਬਹੁਤ ਉਹਨਾਂ ਦਾ ਫਰਕ ਹੈ। ਆਪਾਂ ਕਹਿੰਦੇ ਆ ਕਿ ਆਹ ਜਿਹੜੀ ਸਾਡੀ ਮੰਡੀ ਹੈ ਪੰਜਾਬ ਦੀ ਦਾਣਾ ਮੰਡੀ, ਸਰਕਾਰੀ ਮੰਡੀ, ਇਹੋ ਜਿਹੀ ਮੰਡੀ ਦੁਨੀਆ ਦੇ ਵਿੱਚ ਕੋਈ ਮੰਡੀ ਸਿਸਟਮ ਨਹੀਂ ਹੈ ਜਿਹੋ ਜਿਹਾ ਪੰਜਾਬ ਦੇ ਵਿੱਚ। ਆ ਜਿੰਨੀਆਂ ਦੁਕਾਨਾਂ ਨੇ ਆਲੇ ਦਾਲੇ ਗਿਣ ਲਓ, ਇਹ ਮੈਨੂੰ ਲੱਗਦਾ ਵੀ ਤਿੰਨ ਸੌ ਚਾਰ ਸੌ ਦੁਕਾਨ ਹੋਣੀ ਆਲੇ ਦਾਲੇ ਪੂਰੀ ਐਡੀ ਮੰਡੀ ਦੇ ਆਲੇ ਦੁਆਲੇ। ਇਹ ਸਾਰੀ ਦੀ ਸਾਰੀ ਇਹ ਮੰਡੀ ਨਾਲ ਜੁੜੀ ਹੋਈ ਹੈ ਤੇ ਅਸੀਂ ਮੰਡੀ ਨਾਲ ਜੁੜੇ ਹੋਏ ਹਾਂ। ਟਰੱਕ ਯੂਨੀਅਨ ਮੰਡੀ ਨਾਲ ਜੁੜੀ ਹੋਈ ਹੈ, ਮਜ਼ਦੂਰ ਮੰਡੀ ਨਾਲ ਜੁੜੇ ਹੋਏ ਨੇ, ਮਾਰਕੀਟ ਕਮੇਟੀ ਮੰਡੀ ਨਾਲ ਜੁੜੀ ਹੋਈ ਹੈ। ਜੇ ਭਲਾ ਸਰਕਾਰ ਦੀ ਇਹੀ ਜਿਹੀ ਨੀਤੀ ਕੋਈ ਆ ਗਈ ਹੋਵੇ ਜਿਹੜੀ ਇਹ ਮੰਡੀ ਖਤਮ ਕਰਨਾ ਚਾਹੁੰਦੀ ਹੋਵੇ ਤਾਂ ਬਚੂਗਾ ਕਿਹੜਾ ਬਈ? ਆੜਤੀਏ ਬਚਣਗੇ, ਮਜ਼ਦੂਰ ਬਚਣਗੇ, ਚੱਲ ਕਿਸਾਨ ਤਾਂ ਇੱਥੇ ਨਹੀਂ ਕਿਤੇ ਹੋਰ ਮਾਲ ਤਾਂ ਵੇਚਣਗੇ ਤੇ ਬਚਦੇ ਕਿਸਾਨ ਵੀ। ਕਾਰਨ ਇਹ ਕਿ ਆਹ ਮੰਡੀ ਪ੍ਰਬੰਧ ਹੈ ਜਿਹੜਾ, ਇਹ ਸਰਕਾਰੀ ਹੈ। ਅਸੀਂ ਸਰਕਾਰੀ ਮੰਡੀ ਪ੍ਰਬੰਧ ਰੱਖਣਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਸਾਡਾ ਅਨਾਜ, ਕਮਾਇਆ ਹੋਇਆ ਅਨਾਜ, ਇਹਦਾ ਕੰਟਰੋਲ ਸਰਕਾਰ ਕੋਲੇ ਹੋਵੇ, ਅਨਾਜ ਦੇ ਭੰਡਾਰ ਸਰਕਾਰ ਕੋਲੇ ਹੋਣ, ਜਨਤਕ ਵੰਡ ਪ੍ਰਣਾਲੀ ਦਾ ਅਧਿਕਾਰ ਸਰਕਾਰ ਕੋਲੇ ਹੋਵੇ। ਸਾਡੀ ਨੀਤੀ ਇਹ ਕਹਿੰਦੀ ਹੈ, ਭਗਤ ਸਿੰਘ ਦੀ ਨੀਤੀ ਇਹ ਕਹਿੰਦੀ ਹੈ, ਕਿਉਂਕਿ ਅਨਾਜ ਹਰੇਕ ਮਨੁੱਖ ਦੇ ਮੂੰਹ 'ਚ ਪੈਣਾ ਜ਼ਰੂਰੀ ਹੈ। ਇਸ ਕਰਕੇ ਅਨਾਜ ਦਾ ਕੰਟਰੋਲ ਸਰਕਾਰ ਕੋਲੇ ਹੋਣਾ ਚਾਹੀਦਾ, ਵਿੱਦਿਆ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ, ਸਿਹਤ ਸੇਵਾਵਾਂ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ, ਬੈਂਕਾਂ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ, ਬਿਜਲੀ ਬੋਰਡ ਸਰਕਾਰੀ ਹੋਣਾ ਚਾਹੀਦਾ ਤੇ ਇਹਨਾਂ ਸਾਰੇ ਅਦਾਰਿਆਂ ਦੇ ਮੁਲਾਜ਼ਮ ਸਰਕਾਰੀ ਹੋਣ। ਸਾਡੀ ਇਹ ਮੰਗ ਹੈ ਤੇ ਭਗਤ ਸਿੰਘ ਦੀ ਇਹ ਲਾਈਨ ਹੈ। ਅਸੀਂ ਤਾਂ ਆਹ ਚਾਹੁੰਦੇ ਹਾਂ, ਪਰ ਸਾਡੀ ਸਰਕਾਰ ਕੀ ਕਰ ਰਹੀ ਹੈ? ਸਾਡੀ ਸਰਕਾਰ ਇਹ ਕਹਿ ਰਹੀ ਹੈ ਕਿ ਨਵਾਂ ਜਿਹੜਾ ਮੰਡੀ ਨੀਤੀ, ਖੇਤੀ ਮੰਡੀ ਨੀਤੀ ਲਿਆਂਦੀ ਹੈ, ਹੁਣ ਇਧਰਲੇ ਪਾਸੇ ਐਸ ਕਾਰਨਰ ਤੇ ਇੱਕ ਸ਼ੈਲੋ ਗੋਦਾਮ ਹੈ, ਉਹਨੂੰ ਕਹਿੰਦੇ ਵੀ ਮੰਡੀ ਘੋਸ਼ਿਤ ਕਰ ਦਿਓ, ਮੰਡੀ ਬਣਾ ਦਿਓ ਉਹਨੂੰ। ਆਪਣਾ ਸ਼ੈਲੋ ਗੋਦਾਮਾਂ ਨਾਲ ਵਿਰੋਧ ਨਹੀਂ ਹੈ, ਕਿਉਂਕਿ ਉੱਥੇ ਅਨਾਜ ਨੂੰ ਸਾਂਭ ਸੰਭਾਲ ਦੇ ਪ੍ਰਬੰਧ ਦੇ ਜਿਹੜੇ ਢੋਲ ਬਣੇ ਹੋਏ ਨੇ ਉਹ ਚੰਗੇ ਨੇ, ਪਰ ਜੇ ਉਹ ਸ਼ੈਲੋ ਗੋਦਾਮ ਕਿਸੇ ਪ੍ਰਾਈਵੇਟ ਪੈਸੇ ਵਾਲੇ ਬੰਦੇ ਦਾ ਤੇ ਉਹ ਮੰਡੀ ਘੋਸ਼ਿਤ ਹੁੰਦਾ, ਤਾਂ ਜਿਹੜੀਆਂ ਅਨਾਜ ਦੀਆਂ ਟਰਾਲੀਆਂ ਸਾਡੀਆਂ ਆਏ ਮੰਡੀ 'ਚ ਆਉਂਦੀਆਂ ਨੇ, ਉਹ ਸਿੱਧੀਆਂ ਉਹ ਮੰਡੀ 'ਚ ਜਾਣਗੀਆਂ। ਉਹ ਮੰਡੀ 'ਚ ਨਾ ਤਲਾਈ ਹੈ, ਨਾ ਚਰਾਈ ਹੈ, ਨਾ ਲਹਾਈ ਹੈ, ਨਾ ਭਰਾਈ ਹੈ। ਫਿਰ ਜਿਹੜੇ ਮਜ਼ਦੂਰ ਲਹਾਈ ਦਾ, ਚਰਾਈ ਦਾ, ਸਫਾਈ ਦਾ, ਸਮਾਈ ਦਾ ਕੰਮ, ਲਦਾਈ ਦਾ ਕੰਮ ਕਰਦੇ ਨੇ, ਉਹਨਾਂ ਦੀ ਮਜ਼ਦੂਰੀ ਖਤਮ, ਮਾਰਕੀਟ ਕਮੇਟੀ ਦਾ ਕੰਮ ਖਤਮ, ਟਰੱਕਾਂ ਦੀ ਢੋ ਢੁਆਈ ਖਤਮ, ਆੜਤੀਆਂ ਦਾ ਕਮਿਸ਼ਨ ਖਤਮ। ਜਦੋਂ ਇਹ ਸਾਰਾ ਕੁਝ ਖਤਮ ਹੋ ਗਿਆ, ਆੜਤੀਏ ਵੀ ਚਲੇ ਗਏ, ਟਰੱਕ ਯੂਨੀਅਨਾਂ ਘਰ ਨੂੰ ਤੋਰਤੀਆਂ, ਮਾਰਕੀਟ ਕਮੇਟੀਆਂ ਘਰ ਨੂੰ ਤੋਰਤੀਆਂ, ਉਦੋਂ ਭਾਈ ਸ਼ੇਲੋ ਗੋਦਾਮ ਵਾਲਾ ਕਿਹਾ ਕਰੂ ਕਿ ਤੇਰੀ ਟਰਾਲੀ ਦੀ ਕਣਕ ਗਿੱਲੀ ਹੈ, ਅੱਠ ਕਿਲੋ ਕੁਆਂਟਲ ਦਾ ਕੱਟ ਲਾਉਂਗਾ, ਵੇਚਣੀ ਹੈ?
ਬੱਤੀ ਸੌ ਰੁਪਏ ਕੁਆਂਟਲ ਵਾਲੀ ਕਣਕ ਬਾਰਾਂ ਸੌ ਨੂੰ ਲਊਂਗਾ, ਵੇਚਣੀ ਹੈ। ਚੌਵੀ ਸੌ ਰੁਪਏ ਕੁਆਂਟਲ ਵਾਲੇ ਝੋਨੇ ਨੂੰ ਇੱਕ ਹਜ਼ਾਰ ਦਾ ਲਊਂਗਾ, ਵੇਚਣੀ ਹੈ। ਐ ਲੁੱਟ ਮਾਰਨਗੇ, ਕਿਉਂਕਿ ਉਦੋਂ ਇਹ ਮੰਡੀ ਖਤਮ ਹੋ ਚੁੱਕੀ, ਇਹਦਾ ਦਮ ਘੁੱਟ ਜੂਗਾ। ਆ ਜਿਹੜੇ ਸਾਰੇ ਆੜ੍ਹਤੀਏ ਦੁਕਾਨਾਂ ਵਾਲੇ ਆ, ਇਹ ਦੁਕਾਨਾਂ ਬੰਦ ਕਰਕੇ ਕਿਸੇ ਹੋਰ ਕਾਰੋਬਾਰ 'ਚ ਪੈ ਜਾਣਗੇ, ਕਿਉਂਕਿ ਇਹਨਾਂ ਕੋਲੇ ਪੈਸੇ। ਫਿਰ ਭਰਾਵੋ, ਜਦੋਂ ਲਾਗਤ ਖਰਚਾ ਵੀ ਨਾ ਮੁੜਿਆ, ਫਿਰ ਤੁਸੀਂ ਜ਼ਮੀਨਾਂ ਵੇਚੋਗੇ। ਘਰ ਦੀਆਂ ਲੋੜਾਂ ਪੂਰੀਆਂ ਕਰਨ ਦੀ ਖਾਤਰ ਜ਼ਮੀਨਾਂ ਵੇਚੋਗੇ। ਜਿੱਥੇ ਇੱਕ ਕਿੱਲੇ ਤੋਂ ਸੱਤਰ ਹਜ਼ਾਰ ਦੀ ਫਸਲ ਨਿਕਲਦੀ ਹੈ, ਜੇ ਇਹੀ ਫਸਲ ਵੀਹ ਪੱਚੀ ਹਜ਼ਾਰ ਤੇ ਰਹਿ ਗਈ ਬਾਈ, ਤੁਹਾਡਾ ਠੇਕਾ ਪੂਰਾ ਨਾ ਹੋਇਆ, ਫਿਰ ਤੁਸੀਂ ਜ਼ਮੀਨਾਂ ਵੇਚੋ। ਜ਼ਮੀਨਾਂ ਵੇਚਣ ਜਾਓਗੇ, ਮੂਹਰੇ ਕੰਪਨੀ ਤਿਆਰ ਖੜੀ ਹੈ, ਜਿਹਦੇ ਕੋਲ ਇੰਨੇ ਪੈਸੇ ਨੇ, ਇੱਕ ਕਰੋੜ ਪੰਜ ਲੱਖ ਏਕੜ ਜ਼ਮੀਨ ਹੈ ਪੰਜਾਬ ਦੀ। ਇੱਕ ਰਿਲਾਇੰਸ ਕੰਪਨੀ, ਕੱਲੀ ਕੰਪਨੀ ਪੰਜਾਬ ਦੀ ਸਾਰੀ ਜ਼ਮੀਨ ਖਰੀਦ ਸਕਦੀ ਹੈ। ਜੇ ਇੱਕ ਕਰੋੜ ਨੂੰ ਕਿੱਲਾ ਤੁਸੀਂ ਅੱਜ ਵੇਚਣਾ ਹੋਵੇ ਨਾ, ਕੱਲੀ ਰਿਲਾਇੰਸ ਕੰਪਨੀ ਪੂਰੇ ਪੰਜਾਬ ਦੀ ਜ਼ਮੀਨ ਨੂੰ ਇਸ ਵੇਲੇ ਖਰੀਦਣ ਦੀ ਸਮਰੱਥਾ ਰੱਖਦੀ ਹੈ। ਰਿਲਾਇੰਸ ਕੰਪਨੀ ਭਾਰਤ ਦੀ ਕੰਪਨੀ ਹੈ, ਉਹ ਕੰਪਨੀ ਹੈ ਜਿਹਦੇ ਨਾਲੋਂ ਬਹੁਤ ਵੱਡੀਆਂ ਗਾਹਾਂ ਕੰਪਨੀਆਂ ਦਾ ਮੈਂ ਜ਼ਿਕਰ ਕਰਨ ਚੱਲਿਆ। ਆਹ ਨੀਤੀ ਤੇ ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਦਬਾਅ ਕਰਕੇ ਇੱਕ ਵਾਰੀ ਰੱਦ ਕੀਤੀ ਹੈ, ਪਰ ਜਿਵੇਂ ਉਹਦੀ ਹੁਣ ਕੇਂਦਰ ਦੇ ਨਾਲ ਸਾਂਝ ਹੈ, ਉਹ ਮੁੜ ਕੇ ਲਿਆ ਸਕਦੇ ਆ। ਆਹ ਸਾਡੇ ਵਾਸਤੇ ਤਾਂ ਆਹ ਨੀਤੀ ਲਿਆਂਦੀ ਹੈ, ਆੜ੍ਹਤੀਆਂ ਵਾਸਤੇ ਆਹ ਲਿਆਂਦੀ ਹੈ। ਹੁਣ ਜਿੰਨੀਆਂ ਇਹ ਦੁਕਾਨਾਂ ਨੇ, ਇਹਨਾਂ ਦਾ ਸਾਰਿਆਂ ਦਾ ਕੰਮ ਪਰਚੂਨ ਖੇਤਰ 'ਚ ਹੈ। ਇਸ ਵਪਾਰ ਨੂੰ ਸਾਂਭਣ ਵਾਸਤੇ ਜਿਹੜੀਆਂ ਚਾਰ ਵੱਡੀਆਂ ਕੰਪਨੀਆਂ ਦੇ ਜ਼ਿਕਰ ਕਰਕੇ ਗਿਆ ਇੱਕ ਬੁਲਾਰਾ, A B C D, Bunga, Cargill, Dreyfus, ਇਹ ਦੁਨੀਆ ਦੀਆਂ ਚਾਰ ਵੱਡੀਆਂ ਕੰਪਨੀਆਂ ਇਹੋ ਜਿਹੀਆਂ ਨੇ ਜਿਹੜਾ ਦੁਨੀਆ ਦੇ ਸੱਤਰ ਪਰਸੈਂਟ ਵਪਾਰ ਤੇ ਜਿਨ੍ਹਾਂ ਦਾ ਕਬਜ਼ਾ ਹੈ। ਉਹ ਜ਼ਮੀਨਾਂ ਠੇਕੇ ਤੇ ਵੀ ਲੈਂਦੇ ਨੇ, ਉਹ ਜ਼ਮੀਨਾਂ ਬੈ ਵੀ ਲੈਂਦੇ ਨੇ ਤੇ ਅਨਾਜ ਭੰਡਾਰਾ ਤੇ ਉਹਨਾਂ ਦਾ ਕਬਜ਼ਾ ਹੈ। ਜਿੱਥੇ ਵੀ ਸ਼ਾਰਟ ਪੈਂਦੀ ਹੈ ਜਾਂ ਕਿਸੇ ਚੀਜ਼ ਦੀ ਸ਼ਾਰਟ ਪੈਂਦੀ ਹੈ, ਉਹ ਉੱਥੇ ਉਹ ਜਮ੍ਹਾਂ ਕਰ ਲੈਂਦੇ ਨੇ, ਟੈਂਪਰੇਰੀ ਸ਼ਾਰਟ ਪਾ ਕੇ ਮਰਜ਼ੀ ਦੇ ਰੇਟਾਂ ਨਾਲ ਵੇਚਦੇ ਨੇ। ਤੇ ਜੇ ਉਹਨਾਂ ਨੂੰ ਆ ਜਿਹੜੀ ਖੇਤੀ ਮੰਡੀ ਨੀਤੀ ਲਾਗੂ ਕਰਕੇ ਭਾਰਤ ਦੀ ਮਾਰਕੀਟ ਦੇ ਵਿੱਚ ਆ ਵੜੇ, ਤੇ ਉਤਪਾਦਨ ਦਾ ਸਾਰਾ ਹਿੱਸਾ ਉਹਨਾਂ ਚਾਰ ਕੰਪਨੀਆਂ ਦੇ ਹਵਾਲੇ ਵੀ ਹੋ ਜਾਊਗਾ ਤੇ ਤੁਹਾਡੀਆਂ ਉਪਜਾਊ ਜ਼ਮੀਨਾਂ ਖਰੀਦਣ ਤੋਂ ਮਿੰਟ ਲਾਉਣਗੇ। ਆਹ ਤਾਂ ਤੁਹਾਡੇ ਐਸ ਖੇਤਰ ਦਾ ਕੰਮ। ਦੂਜਾ ਖੇਤਰ ਹੈ ਪਰਚੂਨ ਖੇਤਰ।
ਅਸੀਂ ਜਦੋਂ ਭਗਤ ਸਿੰਘ ਦੀ ਗੱਲ ਨੂੰ ਫੜਦੇ ਆ, ਉਦੋਂ ਸਰਕਾਰ ਦੀ ਨੀਤੀ ਤੇ ਨੀਤ ਨੂੰ ਦੇਖਦੇ ਆ ਵੀ ਕੀ ਹੈ। ਆ ਜਿਹੜਾ ਪਰਚੂਨ ਖੇਤਰ ਹੈ, ਜਦੋਂ ਅਸੀਂ ਧਰਨਿਆਂ ਤੇ ਬੈਠਦੇ ਆ, ਮੁਜ਼ਾਹਰੇ ਕਰਦੇ ਆ, ਸਾਡੇ ਦੁਕਾਨਦਾਰ ਭਰਾਵਾਂ ਨੂੰ, ਆੜ੍ਹਤੀਆਂ ਨੂੰ ਤੇ ਦੂਜੇ ਵਰਗ ਦੇ ਲੋਕਾਂ ਨੂੰ ਐ ਲੱਗਦਾ ਹੈ ਵੀ ਕਿਸਾਨ ਤਾਂ ਵਿਹਲੇ ਨੇ, ਤਾਂ ਕਰਕੇ ਧਰਨੇ ਲਾਉਂਦੇ ਨੇ। ਪਰ ਨਹੀਂ ਭਰਾਵੋ, ਕਿਸਾਨਾਂ ਦਾ ਅੰਦੋਲਨ ਤਾਂ ਤੁਹਾਡੀ ਛਤਰੀ ਹੈ, ਤੁਹਾਡੀ ਬਾੜ ਹੈ, ਤੁਹਾਡਾ ਮੋਰਚਾ ਹੈ। ਜਿੱਦੇ ਇਹ ਮੋਰਚਾ ਤੋੜਤਾ ਨਾ, ਤੁਹਾਡਾ ਕੱਖ ਨਹੀਂ ਕਿਸੇ ਦਾ ਬਚਣਾ। ਹੂੰਝਾ ਮਾਰ ਦੇਣਗੇ ਸਾਰੇ ਕਾਸੇ ਨੂੰ ਹੂੰਝਾ। ਆ ਪਰਚੂਨ ਖੇਤਰ ਹੈ ਜਿਹੜਾ, ਉਹਦੇ ਵਿੱਚ ਚਾਰ ਪੰਜ ਵੱਡੀਆਂ ਕੰਪਨੀਆਂ ਨੇ। ਅਮਰੀਕਾ ਦੀ ਸਭ ਤੋਂ ਵੱਡੀ ਕੰਪਨੀ ਹੈ ਐਮਾਜ਼ੋਨ, ਜਿਹਦਾ ਕਾਰੋਬਾਰ ਇਸ ਵੇਲੇ ਇੱਕੀ ਮੁਲਕਾਂ 'ਚ ਹੈ ਤੇ ਸੌ ਮੁਲਕਾਂ ਦੇ ਵਿੱਚ ਮਾਲ ਸਪਲਾਈ ਹੁੰਦਾ ਉਹਦਾ। ਆਨਲਾਈਨ ਆਰਡਰ ਤੇ, ਯਾਨੀ ਆਨਲਾਈਨ ਸਪਲਾਈ ਕਰਦੇ ਨੇ ਉਹ। ਆਨਲਾਈਨ ਸਪਲਾਈ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ। ਉਸ ਕੱਲੀ ਕੰਪਨੀ ਦਾ ਕੰਮ ਇਹ ਸੌ ਮੁਲਕਾਂ ਦੇ ਵਿੱਚ ਹੈ ਤੇ ਇੱਕੀ ਦੇਸ਼ਾਂ ਦੇ ਵਿੱਚ ਉਹਦੇ ਟਿਕਾਣੇ ਨੇ। ਉਹਦੀ ਰੋਜ਼ ਦੀ ਆਮਦਨ ਦੇਖ ਕੇ ਦੰਗ ਰਹਿ ਜਾਓਗੇ ਤੁਸੀਂ। ਸੋਲਾਂ ਸੌ ਚੌਵੀ ਕਰੋੜ ਰੁਪਏ ਉਹ ਐਮਾਜ਼ੋਨ ਕੰਪਨੀ ਦੀ ਰੋਜ਼ ਦੀ ਆਮਦਨ ਹੈ। ਯਾਨੀ ਕਿੰਨਾ ਬਣ ਗਿਆ? ਅਠਾਹਠ ਕਰੋੜ ਰੁਪਏ ਇੱਕ ਘੰਟੇ ਦੇ ਉਹਦੀ ਰੋਜ਼ ਦੀ ਆਮਦਨ ਹੈ, ਸੁੱਤੀ ਪਈ ਦੀ ਵੀ ਹੁੰਦੀ ਹੈ। ਉਹਨਾਂ ਦੀਆਂ ਕਿਹੜੀਆਂ ਕੰਪਨੀਆਂ ਹੋਰ ਨੇ? ਫਲਿੱਪਕਾਰਟ ਹੈ, ਡੀ ਮਾਰਟ ਹੈ ਤੇ ਦੂਜੀ ਆਪਣੀ ਇਹ ਜੀਓ ਵਾਲੀ ਹੈ। ਯਾਨੀ ਇਹ ਜਿਹੜੀਆਂ ਕੰਪਨੀਆਂ ਵੱਡੀਆਂ, ਵਾਲਮਾਰਟ ਹੈ, ਇਹ ਚਾਰ ਵੱਡੀਆਂ ਕੰਪਨੀਆਂ ਪਰਚੂਨ ਖੇਤਰ ਦੇ ਵਿੱਚ ਆ ਰਹੀਆਂ ਨੇ। ਉਹਨਾਂ ਦਾ ਇਹ ਦੱਸਿਆ ਹੋਇਆ ਵੀ ਇੱਕ ਸਤੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੇ ਸੱਤ ਸੌ ਵੀਹ ਕਰੋੜ ਦੇ ਆਰਡਰ ਸਪਲਾਈ ਕਰਤੇ। ਯਾਨੀ ਇੱਕ ਦਿਨ ਦੇ ਵਿੱਚ ਬਾਰਾਂ ਕਰੋੜ ਆਰਡਰ ਸਪਲਾਈ ਕਰਤੇ ਉਹਨਾਂ ਨੇ। ਹੁਣ ਤੁਸੀਂ ਦੇਖੋ, ਬਾਰਾਂ ਕਰੋੜ, ਜੇ ਪੰਜਾਬ ਦੀ ਆਬਾਦੀ ਕਿੰਨੀ ਹੈ? ਤਿੰਨ ਕਰੋੜ। ਯਾਨੀ ਪੰਜਾਬ ਦੇ ਤਿੰਨ ਹੋਰ ਪੰਜਾਬ ਜੇ ਬਣਾ ਲਈਏ ਤਾਂ ਬੱਚੇ ਬੱਚੇ ਨੂੰ ਇੱਕ ਆਰਡਰ ਸਪਲਾਈ ਰੋਜ਼ ਹੁੰਦਾ ਪਿਆ। ਐਡਾ ਵੱਡਾ ਕਾਰੋਬਾਰ ਹੈ ਉਹ। ਫਿਰ ਇਹ ਪਰਚੂਨ ਖੇਤਰ ਚੱਲੂਗਾ?
ਜੇ ਆਹ ਨੀਤੀ ਪਰਚੂਨ ਖੇਤਰ ਵਾਲੀ ਐਮਾਜ਼ੋਨ ਵਾਲੀ ਲਿਆਂਦੀ ਤਾਂ ਇਹ ਨਹੀਂ ਚੱਲਦਾ, ਜੇ ਮੰਡੀ ਨੀਤੀ ਵਾਲੀ ਲਾਗੂ ਹੋ ਗਈ ਤਾਂ ਆਹ ਕਾਰੋਬਾਰ ਨਹੀਂ ਚੱਲਦਾ। ਅਗਲੀ ਹੋ ਗਈ ਸਨਅਤਾਂ ਦੀ ਵਪਾਰੀ। ਸਨਅਤਾਂ ਦਾ ਕੀ ਬਣੂਗਾ? ਸਨਅਤਾਂ ਬਿਨਾਂ ਵਿਕਾਸ ਨਹੀਂ ਹੁੰਦਾ। ਪੰਜਾਬ ਦੇ ਵਿੱਚ ਭਰਾਵੋ ਦੋ ਲੱਖ ਸਨਅਤ ਹੈ, ਛੋਟੀ ਤੋਂ ਵੱਡੀ। ਇੱਕ ਸਨਅਤ ਵੱਧ ਤੋਂ ਵੱਧ ਕੀਮਤ ਵਾਲੀ, ਜਿਹਦੇ ਚ ਪੰਜ ਕਰੋੜ ਰੁਪਈਆ ਲਾਗਤ ਵਾਲੀਆਂ ਸਨਅਤਾਂ ਤੋਂ ਹੇਠਾਂ ਹੇਠਾਂ ਲਾਗਤ ਵਾਲੀਆਂ ਕੰਪਨੀਆਂ ਨੇ। ਦੋ ਕਰੋੜ ਦੋ ਲੱਖ ਸਨਅਤ ਦੇ ਵਿੱਚ ਚੁਰੰਜਾ ਸੌ ਕਰੋੜ ਰੁਪਈਆ ਲੱਗਿਆ ਹੋਇਆ ਸਿਰਫ। ਉਹ ਚੁਰੰਜਾ ਸੌ ਕਰੋੜ ਰੁਪਈਏ ਦੀ ਲਾਗਤ ਦੇ ਨਾਲ ਗਿਆਰਾਂ ਲੱਖ ਅੱਸੀ ਹਜ਼ਾਰ ਮੁਲਾਜ਼ਮ ਸਾਡਾ ਬਾਈ ਉੱਥੇ ਕੰਮ ਕਰਦਾ, ਵੀਹ ਲੱਖ ਇੰਡਸਟਰੀ। ਉਹ ਸਾਰੀ ਦੀ ਸਾਰੀ ਸਨਅਤ ਨੂੰ ਜਿਹੜਾ ਭਗਵੰਤ ਮਾਨ ਕਹਿੰਦਾ ਮੈਂ ਤਾਂ ਤਰੱਕੀ ਵਿਕਾਸ ਕਰਨਾ ਚਾਹੁੰਦਾ, ਇਹ ਵਿਕਾਸ ਨਹੀਂ ਹੋਣ ਦਿੰਦੇ। ਭਗਵੰਤ ਮਾਨ ਸਰਕਾਰ ਉਹ ਸਾਰੀ ਸਨਅਤ ਨੂੰ ਤਬਾਹ ਕਰਨ ਜਾ ਰਿਹਾ ਹੈ, ਉਹਨਾਂ ਕੰਪਨੀਆਂ ਨੂੰ ਸੱਦਾ ਦੇਣ ਜਾ ਰਿਹਾ ਹੈ। ਜਿਹੜੀਆਂ ਵੱਡੀਆਂ ਉਦਯੋਗ ਕੰਪਨੀਆਂ ਨੇ ਉਹਨਾਂ ਨੂੰ ਕਹਿ ਰਿਹਾ ਹੈ ਵੀ ਤੁਸੀਂ ਸਾਡੇ ਪੂੰਜੀ ਲਾਓ, ਪੰਜ ਰੁਪਏ ਯੂਨਿਟ ਦੇਊਗਾ ਤੁਹਾਨੂੰ ਮੈਂ। ਛੋਟੀਆਂ ਸਨਅਤਾਂ ਨੂੰ ਹੁਣ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਸਾਢੇ ਪੰਜ ਦਿੰਦਾ ਤੇ ਉਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ ਪੰਜ ਰੁਪਈਏ ਦੇਊਂਗਾ ਤੇ ਦੋ ਸੌ ਪਰਸੈਂਟ ਫੰਡਿੰਗ ਦੇਊਗਾ, ਦੋ ਸੌ ਪਰਸੈਂਟ, ਤੇ ਚਾਰ ਹਜ਼ਾਰ ਰੁਪਈਆ ਤੁਹਾਡੇ ਮੁਲਾਜ਼ਮਾਂ ਨੂੰ ਤਨਖਾਹ ਵੀ ਦੇਊਗਾ ਤੇ ਬਾਕੀ ਵਾਧ ਘਾਟ ਦੀਆਂ ਸ਼ਰਤਾਂ ਵੀ ਮੈਂ ਝੱਲੂਗਾ। ਟਾਟਾ ਸਟੀਲ ਕੰਪਨੀ ਦੁਨੀਆ ਦੀ, ਏਸ਼ੀਆ ਦੀ ਸਭ ਤੋਂ ਵੱਡੀ ਕੰਪਨੀ ਹੈ ਜਿਹੜੀ ਸਟੀਲ ਪੈਦਾ ਕਰਦੀ ਹੈ। ਪੂਨੇ ਤੋਂ ਉਹ ਕੰਪਨੀ ਨੂੰ ਬੁਲਾਇਆ ਹੈ ਜਿਹੜੀ ਸਾਰੀ ਦੀ ਸਾਰੀ ਗੋਬਿੰਦਗੜ੍ਹ ਮੰਡੀ, ਜਿਹਦੀਆਂ ਪੰਜ ਤੋਂ ਲੈ ਕੇ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਇਕਾਈਆਂ ਕੰਮ ਕਰਦੀਆਂ ਨੇ, ਉਹ ਸਾਰੀਆਂ ਦਾ ਸਾਰਿਆਂ ਬੇੜਾ ਮੂਧਾ ਮਾਰਨ ਚੱਲਿਆ ਭਗਵੰਤ ਮਾਨ ਸਰਕਾਰ। ਇਹਨੂੰ ਕਹਿੰਦੇ ਹੋ ਮਾਨ ਸਾਹਿਬ ਤੁਸੀਂ ਵੀ ਅਸੀਂ ਭਗਤ ਸਿੰਘ ਦਾ ਰਾਜ ਲਿਆਉਣਾ ਚਾਹੁੰਦੇ ਹਾਂ। ਸੇਵਾ ਉਹਨਾਂ ਦੀ, ਪੱਗ ਭਗਤ ਸਿੰਘ ਦੀ, ਨਾਰਾ ਪਿੰਡਾਂ ਦਾ, ਨਾਰਾ ਆਮ ਆਦਮੀ ਦਾ। ਧੋਖਾ ਕਰ ਰਹੇ ਹੋ ਭਗਵੰਤ ਮਾਨ ਸਾਹਿਬ ਲੋਕਾਂ ਨਾਲ। ਤੁਸੀਂ ਤੁਸੀਂ ਬੀਜੇਪੀ ਦੀ ਬੋਲੀ ਬੋਲ ਰਹੇ ਹੋ। ਸਰਕਾਰ ਪਿੰਡਾਂ ਚੋਂ ਚੱਲਦੀ ਨਹੀਂ, ਸਰਕਾਰ ਤਾਂ ਮਹਿਲਾਂ ਚੋਂ ਚੱਲਦੀ ਹੈ। ਪਿੰਡਾਂ ਵਾਲੀ ਸਰਕਾਰ ਨਹੀਂ ਰਹੀ ਇਹ। ਡਾਂਗ ਦੇ ਜ਼ੋਰ ਨਾਲ ਇਸ ਤਾਕਤ ਨੂੰ ਦੱਬਣਾ ਚਾਹੁੰਦੇ ਹੋ। ਡਾਂਗ ਦੇ ਜ਼ੋਰ ਨਾਲ ਸਰਕਾਰਾਂ ਨੇ ਲਹਿਰਾਂ ਕਦੇ ਦਬਦੀਆਂ ਨਹੀਂ ਹੁੰਦੀਆਂ। ਕਰਦੀ ਬੰਦ ਤੂੰ ਪਹਿਲਾਂ ਕਿੰਨੇ ਬੰਦ ਕਰਤੇ, ਹੋਰਾਂ ਨੂੰ ਬੰਦ ਕਰਦੀਂ, ਸਾਨੂੰ ਇਸ ਗੱਲ ਦੀ ਪਰਵਾਹ ਨਹੀਂ, ਕਿਉਂਕਿ ਇਹ ਚੂਹੇ ਨੂੰ ਕੋਈ ਭੁਲੇਖਾ ਨਹੀਂ ਹੁੰਦਾ ਕਿ ਬਿੱਲੀ ਮੇਰੀ ਮਾਸੀ ਹੈ ਕਿ ਨਹੀਂ ਹੈ।
ਚੂਹਾ ਜਾਣਦਾ ਹੈ। ਅਸੀਂ ਇਹ ਗੱਲ ਜਾਣਦੇ ਹਾਂ ਕਿ ਸਰਕਾਰਾਂ ਨਾਲ ਟੱਕਰ ਹੈ, ਸਾਡੇ ਰਿਸ਼ਤੇ ਕਿਹਦੇ ਨਾਲ ਨੇ, ਅਸੀਂ ਕਿਹੜੀ ਗੱਲ ਕਰ ਰਹੇ ਹਾਂ। ਭਗਤ ਸਿੰਘ ਵੀ ਇਹ ਗੱਲ ਜਾਣਦਾ ਸੀ ਕਿ ਅੰਗਰੇਜ਼ੀ ਸਾਮਰਾਜ ਨਾਲ ਟੱਕਰ ਹੈ। ਉਹਨੂੰ ਇਸ ਗੱਲ ਦਾ ਪਤਾ ਸੀ ਜਦੋਂ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਕਿ ਇਸ ਬੰਬ ਦਾ ਮਨੋਰਥ ਕੀ ਹੈ, ਇਸ ਗੱਲ ਦਾ ਮਤਲਬ ਕੀ ਹੈ ਤੇ ਇਸ ਗੱਲ ਦਾ ਇਲਜ਼ਾਮ ਕੀ ਹੋਊਗਾ, ਇਸ ਗੱਲ ਦਾ ਅੰਦਾਜ਼ਾ ਕੀ ਹੋਊਗਾ, ਇਸ ਗੱਲ ਦਾ ਨਤੀਜਾ ਕੀ ਹੋ, ਜਾਣਦਾ ਸੀ। ਅਸੀਂ ਜਾਣਦੇ ਹਾਂ। ਇਸ ਕਰਕੇ ਕਿਸੇ ਵੀ ਖੇਤਰ 'ਚ ਜਿਹੜਾ ਭਗਵੰਤ ਮਾਨ ਸਾਹਿਬ ਕਹਿੰਦਾ ਹੈ ਕਿ ਆਹ ਜਿਹੜਾ ਰਾਜਪੁਰਾ ਸਮਾਰਟ ਸ਼ਹਿਰ ਬਣ ਗਿਆ, ਇੱਥੇ ਕਹਿੰਦਾ ਵੀ ਸਮਾਰਟ ਸ਼ਹਿਰ ਬਣਨਾ, ਇਹ ਸਮਾਰਟ ਸ਼ਹਿਰ ਨਹੀਂ। ਇੱਕ ਹਜ਼ਾਰ ਨੜਿਨਵੇਂ ਏਕੜ ਜ਼ਮੀਨ ਉਹ ਸਮਾਰਟ ਸ਼ਹਿਰ ਵਾਸਤੇ ਇਹਨੇ ਮੁਫਤ ਦਿੱਤੀ ਹੈ, ਪੈਸੇ ਲਾ ਕੇ ਮੁਫਤ ਉਹਨਾਂ ਨੂੰ ਉਹਨਾਂ ਨੂੰ ਮੁਫਤ ਦੇ ਕੇ ਹੋਰ ਸਹੂਲਤਾਂ ਵੀ ਦੇਣੀਆਂ ਨੇ। ਸੱਤ ਅੱਡੇ ਬਣਨੇ ਨੇ ਇਹ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ ਕੱਲਾ ਸ਼ਹਿਰ ਸਮਾਰਟ ਸਮਾਰਟ ਸ਼ਹਿਰ ਆ ਇਹ, ਤੇ ਹੋਰ ਇਹੋ ਜਿਹੇ ਸੱਤ ਅੱਠ ਸ਼ਹਿਰ ਬਣਾਏ ਨੇ, ਦੂਜੀਆਂ ਸਟੇਟਾਂ ਨੂੰ ਦਿੱਤੇ ਨੇ। ਹੋਰ ਕਿੰਨੇ ਮੇਰੇ ਖਿਆਲ ਸਤਾਈ ਦੇ ਲਗਭਗ ਇਹ ਸਮਾਰਟ ਸ਼ਹਿਰ ਬਣਾਉਣੇ ਨੇ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢ ਕੇ ਇੱਥੇ ਮਾਲ ਉਧਰੋਂ ਲਿਆਉਣਾ ਤੇ ਆਹ ਮਾਲ ਵੇਚਣਾ। ਭਾਸ਼ਣ ਲੰਬਾ ਜਾਂਦਾ ਤੁਹਾਡਾ ਕਿ ਅੱਜ ਤੱਕ ਜਦੋਂ ਵੀ ਕਿਸੇ ਦੇਸ਼ ਨੂੰ ਫੇਲ ਕੀਤਾ, ਆ ਜਿਹੜੀ ਇੱਕ ਬੁਲਾਰਾ ਗੱਲ ਕਰਕੇ ਗਿਆ ਕਿ ਅਮਰੀਕਾ ਦੇ ਨਾਲ ਸਮਝੌਤਾ ਕਰ ਰਿਹਾ ਹੈ ਇਹ ਮੋਦੀ ਸਾਹਿਬ, ਕਿ ਜਿਹੜਾ ਮਾਲ ਅਮਰੀਕਾ ਦੇ ਵਿੱਚੋਂ ਭਾਰਤ ਚ ਆਉਂਦਾ ਹੈ, ਭਾਰਤ ਦੀ ਸਰਕਾਰਾਂ ਨੇ ਹੁਣ ਤੱਕ ਉਹ ਤੇ ਵੱਧ ਟੈਕਸ ਲਾਇਆ ਹੋਇਆ ਹੈ। ਮੈਂ ਦੋ ਗੱਲਾਂ ਤਿੰਨ ਗੱਲਾਂ ਗਿਣਾਉਣਾ ਕਿ ਭਾਰਤ ਦੇ ਵਿੱਚ ਅਮਰੀਕਾ ਤੋਂ ਇੱਕ ਵਿਸਕੀ ਆਉਂਦੀ ਹੈ ਜਿਹਦੇ ਤੇ ਸੌ ਪਰਸੈਂਟ ਟੈਕਸ ਲਾਇਆ ਹੋਇਆ, ਸੌ ਪਰਸੈਂਟ ਟੈਕਸ। ਮੁਰਗੇ ਦੀਆਂ ਲੱਤਾਂ, ਬਿਨਾਂ ਫੈਟ ਵਾਲਾ ਦੁੱਧ, ਇਹੋ ਜਿਹਾ ਮਾਲ ਉਧਰੋਂ ਆਉਂਦਾ ਹੈ। ਕਣਕ, ਚੌਲ ਤੇ ਆ ਆਪਣੀ ਜਿਹੜੀ ਹੈ ਸੋਇਆਬੀਨ, ਇਹ ਚੀਜ਼ਾਂ ਉਧਰੋਂ ਮੰਗਾਉਂਦੇ ਨੇ। ਇੰਨੀਆਂ ਸਾਰੀਆਂ ਚੀਜ਼ਾਂ ਤੇ ਪੰਤਾਲੀ ਤੋਂ ਲੈ ਕੇ ਪੰਜਾਹ ਪਰਸੈਂਟ ਟੈਕਸ ਲਾ ਕੇ ਉਹ ਰੋਕਿਆ ਹੋਇਆ ਹੈ। ਇੱਧਰਲੀ ਲਾਗਤ ਖਰਚੇ ਦੇ ਬਰਾਬਰ ਉਹਨਾਂ ਦੀ ਬਰਾਬਰ ਦੀ ਕੀਮਤ ਵੱਧ ਬਣਾ ਕੇ ਉਹਨੂੰ ਡੱਕਿਆ ਹੋਇਆ। ਜੇ ਉਧਰੋਂ ਕੋਈ ਵਪਾਰੀ ਮਾਲ ਖਰੀਦ ਕੇ ਮਾਰਕੀਟ 'ਚ ਲਿਆਉਂਦਾ ਤਾਂ ਸਾਡੀ ਪੈਦਾਵਾਰ ਦੇ ਬਰਾਬਰ ਹੀ ਜਾਂਦੀ ਹੈ ਉਹ, ਇਸ ਕਰਕੇ ਸਾਡੀ ਪੈਦਾਵਾਰ ਤੇ ਉਹ ਪ੍ਰਭਾਵਿਤ ਨਹੀਂ ਕਰਦੀ। ਜਦੋਂ ਭਲਾ ਬਾਈ ਇਹ ਟੈਕਸ ਚੱਕਤਾ, ਫਿਰ ਉਹ ਕਣਕ ਵੀ ਸਸਤੀ, ਸੋਇਆਬੀਨ ਵੀ ਸਸਤਾ, ਦੁੱਧ ਵੀ ਸਸਤੀ, ਵਿਸਕੀ ਵੀ ਸਸਤੀ, ਮੁਰਗੇ ਦੀਆਂ ਟੰਗਾਂ ਵੀ ਸਸਤੀਆਂ। ਤੁਹਾਡੇ ਪੋਲਟਰੀ ਫਾਰਮ ਵੀ ਫੇਲ ਹੋਣਗੇ, ਤੁਹਾਡੇ ਖੇਤ ਵੀ ਫੇਲ ਹੋਣਗੇ, ਤੁਹਾਡੀ ਮੰਡੀ ਵੀ ਫੇਲ ਹੋਊਗੀ, ਤੁਹਾਡੀਆਂ ਖਰੀਦ ਏਜੰਸੀਆਂ ਵੀ ਫੇਲ ਹੋਣਗੀਆਂ, ਤੁਹਾਡੇ ਗੋਦਾਮ ਵੀ ਫੇਲ ਹੋਣਗੇ। ਆਹ ਕਰਨ ਜਾ ਰਹੀ ਹੈ ਬਾਈ ਤੁਹਾਡੀ ਸਰਕਾਰ। ਇਹਨੂੰ ਕਹਿੰਦਾ ਸੀ ਭਗਤ ਸਿੰਘ ਵੀ ਆਹ ਤੁਹਾਨੂੰ ਕਰਨਾ, ਇਹ ਲਟੇਰੇ ਨੇ, ਇਹ ਅੰਗਰੇਜ਼ ਨੇ, ਇਹ ਕਾਲੇ ਨੇ, ਇਹ ਕਾਲੇ ਗੋਰਿਆਂ ਨਾਲੋਂ ਵੱਧ ਖਤਰਨਾਕ ਹੋਣਗੇ, ਤਾਂ ਕਰਕੇ ਇਹਨੂੰ ਯਾਦ ਕਰਦੇ ਆ ਬਾਈ।
ਤਾਂ ਕਰਕੇ ਇਹਨੂੰ ਯਾਦ ਕਰਦੇ ਆ ਕਿ ਲੋਕੋ, ਜੇ ਬਚਣਾ ਤਾਂ ਸਿਰ ਜੋੜ ਲਓ, ਜੇ ਸਿਰ ਜੋੜ ਕੇ ਲੜੋਗੇ। ਅਸੀਂ ਕਹਿੰਦੇ ਹੁੰਦੇ ਆ ਕਿ ਸਰਦਾਰਾ ਭਗਵੰਤ ਮਾਨ ਸਰਦਾਰਾ, ਸਰਕਾਰ ਤਕੜੀ ਹੈ, ਪਰ ਤਕੜੀ ਓਨਾ ਚਿਰ ਹੈ ਜਿੰਨਾ ਚਿਰ ਅਸੀਂ ਸਿਰ ਨਹੀਂ ਜੋੜਦੇ। ਜਿੱਦੇ ਸਾਡੇ ਸਿਰ ਜੁੜ ਗਏ ਨਾ, ਫਿਰ ਸਰਕਾਰਾਂ ਸਰਕੂਰਾਂ ਕੁਝ ਨਹੀਂ ਹੁੰਦੀ। ਇਸ ਕਰਕੇ ਭੈਣੋ ਤੇ ਭਰਾਵੋ, ਭਗਤ ਸਿੰਘ ਦਾ ਇਹ ਸੁਨੇਹਾ ਹੈ ਕਿ ਜਿਹੜੇ ਲੋਕ ਲੜਦੇ ਨੇ, ਜਿਹੜੇ ਲੋਕ ਸੰਘਰਸ਼ ਕਰਦੇ ਨੇ, ਉਹ ਕਦੇ ਵੀ ਨਹੀਂ ਹਾਰਦੇ ਹੁੰਦੇ, ਤੇ ਨਾ ਕਦੇ ਉਹ ਹਾਰਦੇ ਹੁੰਦੇ ਨੇ ਤੇ ਨਾ ਉਹ ਕਦੇ ਮਰਦੇ ਹੁੰਦੇ। ਜੇ ਆਹ ਗੱਲ ਲੜ ਬੰਨ੍ਹ ਕੇ ਜਾਂਦੇ ਹੋ ਭਰਾਵੋ, ਤੁਹਾਡਾ ਚੇਤਨ ਹੋਣਾ ਬਹੁਤ ਜ਼ਰੂਰੀ ਹੈ, ਤੁਹਾਡਾ ਸੀਰੀਅਸ ਹੋਣਾ ਬਹੁਤ ਜ਼ਰੂਰੀ ਹੈ। ਜਿਹੜੀ ਹਾਲਾਤ ਦੇ ਵਿੱਚ ਤੁਸੀਂ ਅੱਜ ਬੈਠ ਕੇ ਗੱਲ ਸੁਣ ਰਹੇ ਹੋ ਭਰਾਵੋ, ਇਹ ਇੰਟੈਲੀਜੈਂਸੀ ਵਾਸਤੇ, ਸਰਕਾਰ ਵਾਸਤੇ ਇੱਕ ਬੰਬ ਹੈ। ਆਹ ਅੱਖਾਂ ਉਹਨਾਂ ਦੀਆਂ ਦੇਖ ਰਹੀਆਂ ਨੇ ਤੁਹਾਨੂੰ। ਆਹ ਸਾਰੇ ਪਰਚੂਨ ਖੇਤਰ ਨੂੰ ਆਪਾਂ ਨੇ ਨਾਲ ਲੈਣਾ, ਆਹ ਸਾਰੇ ਆੜ੍ਹਤੀ ਵਰਗ ਨੂੰ ਆਪਾਂ ਨੇ ਨਾਲ ਲੈਣਾ, ਆਹ ਐਫ ਸੀ ਆਈ ਦੇ ਮਜ਼ਦੂਰਾਂ ਨੂੰ ਆਪਾਂ ਨੇ ਨਾਲ ਲੈਣਾ, ਆਪਾਂ ਖੇਤ ਮਜ਼ਦੂਰਾਂ ਨੂੰ ਆਪਣੇ ਨਾਲ ਲੈਣਾ, ਬੇਰੁਜ਼ਗਾਰ ਕਾਮਿਆਂ ਨੂੰ ਆਪਾਂ ਨੇ ਨਾਲ ਲੈਣਾ। ਆਪਾਂ ਨੇ ਬੇਨਤੀਆਂ ਕਰਨੀਆਂ ਨੇ ਕਿ ਇਕੱਲੇ ਇਕੱਲੇ ਮਾਰ ਨਾ ਖਾਈਏ, ਆਪਾਂ ਇਕੱਠੇ ਹੋ ਕੇ ਅੱਗੇ ਆਈਏ, ਆਪਾਂ ਇਹਨਾਂ ਸਾਰਿਆਂ ਕੋਲੇ ਜਾਵਾਂਗੇ। ਠੀਕ ਹੈ, ਰਾਤ ਸਾਡੀ ਜ਼ੂਮ ਮੀਟਿੰਗ ਹੋਈ ਹੈ ਆਲ ਇੰਡੀਆ ਸੰਯੁਕਤ ਮੋਰਚੇ ਦੀ। ਅਠਾਈ ਤਰੀਕ ਵਾਲਾ ਪ੍ਰੋਗਰਾਮ ਆਪਾਂ ਨੇ ਜਬਰ ਵਿਰੋਧੀ ਦਿਵਸ ਮਨਾਉਣ ਦਾ ਇੱਕ ਦਿਨ ਦੀ ਕਾਲ ਹੈ ਭਰਾਵੋ। ਤੁਹਾਨੂੰ ਬੇਨਤੀ ਕਰਦੇ ਹਾਂ ਵੀ ਅਠਾਈ ਤਰੀਕ ਵਾਲੇ ਦਿਨ ਅੱਜ ਆਪਣੇ ਸੰਗਰੂਰ ਜ਼ਿਲ੍ਹੇ ਦਾ ਇਕੱਠ ਹੈ, ਭਗਤ ਸਿੰਘ ਦਾ ਸ਼ਹੀਦੀ ਦਿਵਸ ਤੇ ਤੁਸੀਂ ਆਏ ਹੋ, ਤੁਹਾਨੂੰ ਵਧਾਈ ਹੈ, ਤੁਸੀਂ ਇਸ ਥਾਂ ਨੂੰ, ਇਸ ਜਗ੍ਹਾ ਨੂੰ, ਇਸ ਦਿਨ ਨੂੰ ਮਹੱਤਤਾ ਦਿੱਤੀ ਹੈ, ਪਰ ਅਠਾਈ ਵਾਲੇ ਨੂੰ ਇਦੋਂ ਵੱਧ ਮਹੱਤਤਾ ਦੇਣੀ ਹੈ। ਸਰਕਾਰ ਨੂੰ ਇਹ ਜਚਾਉਣਾ ਹੈ ਕਿ ਮਨ ਲੱਗਦਾ ਹੋਊਗਾ ਕਿ ਡੱਲੇਵਾਲ ਕੋਈ ਹੋਰ ਹੈ, ਸਰਵਣ ਪੰਧੇਰ ਕੋਈ ਹੋਰ ਹੈ, ਕੋਈ ਹੋਰ ਜਥੇਬੰਦੀ ਹੈ, ਸਾਡੇ ਵਿਚਾਰਾਂ ਦੇ ਵਖਰੇਵੇਂ ਨੇ, ਸਾਡੇ ਉਹਨਾਂ ਨਾਲ ਲੱਖ ਫਰਕ ਨੇ, ਅਸੀਂ ਇੱਕ ਦੂਜੇ ਨਾਲ ਕਿਵੇਂ ਲੜਦੇ ਝਗੜਦੇ ਆ, ਸਾਡੇ ਅੰਦਰ ਦੇ ਮਸਲੇ ਨੇ, ਪਰ ਸਾਡੀ ਲਹਿਰ ਇੱਕ ਹੈ, ਸਾਡੀ ਲੋੜ ਇੱਕ ਹੈ, ਸਾਡੀ ਮੰਗ ਇੱਕ ਹੈ, ਇਹ ਤੇ ਅਸੀਂ ਇਕੱਠੇ ਆ। ਅਸੀਂ ਜ਼ਬਰ ਕਿਸੇ ਵੀ ਜਮਾਤ ਤੇ ਹੋਵੇ ਅਸੀਂ ਨਹੀਂ ਚੱਲਾਂਗੇ। ਇਹੀ ਸੁਨੇਹਾ ਸਾਡੇ ਭਗਤ ਸਿੰਘ ਦਾ ਭਰਾਵੋ, ਆਹ ਸੁਨੇਹੇ ਨੂੰ ਲੈ ਕੇ ਤੁਰਨਾ ਹੈ। ਇਸ ਕਰਕੇ ਅਠਾਈ ਵਾਲੇ ਪ੍ਰੋਗਰਾਮ ਤੇ ਵੀ ਤੁਸੀਂ ਵੱਧ ਚੜ੍ਹ ਕੇ ਆਉਣਾ। ਲਾਸਟ ਦੇ ਵਿੱਚ ਇੱਕ ਵੀ ਅਪੀਲ ਮੈਂ ਹੁਣ ਕਰਕੇ ਜਾਣੀ ਆ ਤੁਹਾਨੂੰ ਹੋਰ। ਜਿਹੋ ਜੀ ਅਸੀਂ ਤਕਰੀਰ ਕਰ ਰਹੇ ਹਾਂ ਨਾ ਭਰਾਵੋ, ਇਹੋ ਜੀ ਇੱਕ ਕੋਰੀਓਗ੍ਰਾਫੀ ਸਾਡੇ ਸਾਥੀਆਂ ਨੇ ਕਰਨੀ ਹੈ। ਸ਼ਾਇਦ ਉਹ ਦਸ ਪੰਦਰਾਂ ਮਿੰਟਾਂ ਦੀ ਕੋਰੀਓਗ੍ਰਾਫੀ ਹੈ। ਜਦੋਂ ਤੁਸੀਂ ਉਹ ਕੋਰੀਓਗ੍ਰਾਫੀ ਦੇਖੋਗੇ ਨਾ, ਤੁਸੀਂ ਉੱਠ ਹੀ ਨਹੀਂ ਸਕਦੇ। ਇਸ ਕਰਕੇ ਤੁਸੀਂ ਇਹ ਦੇਖ ਕੇ ਜਾਣੀ ਹੈ। ਆਪਾਂ ਸਮਾਂ ਓਨਾ ਰੱਖਿਆ ਕਿ ਓਨੇ ਸਮੇਂ ਦੇ ਵਿੱਚ ਆਪਾਂ ਸਾਰਾ ਪ੍ਰੋਗਰਾਮ ਖਤਮ ਕਰ ਦੇਣਾ। ਮੇਰੀ ਇਹ ਬੇਨਤੀ ਹੈ, ਇਹ ਕੋਰੀਓਗ੍ਰਾਫੀ ਜਦੋਂ ਸ਼ੁਰੂ ਹੋਣੀ ਹੈ, ਜਦੋਂ ਇਹ ਖਤਮ ਹੋ ਗਈ, ਤੁਸੀਂ ਘਰਾਂ ਨੂੰ ਜਾ ਸਕਦੇ ਹੋ। ਚਾਹ ਅਜੇ ਬਣੀ ਪਈ ਹੈ, ਚਾਹ ਵੀ ਪੀ ਸਕਦੇ ਹੋ। ਆ ਭੈਣਾਂ ਨਹੀਂ ਉੱਠੀਆਂ, ਜਿਨ੍ਹਾਂ ਨੇ ਨਹੀਂ ਚਾਹ ਚੂ ਪੀਤੀ, ਮੇਰੇ ਵਾਂਗੂ ਤੁਹਾਨੂੰ ਵੀ ਕਈ ਕਈ ਵਾਰੀ ਚਾਹ ਪੀਣ ਦੀ ਆਦਤ ਹੁੰਦੀ ਹੈ, ਕਿਉਂਕਿ ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਘਰੇ ਕੰਮ।